Punjab ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ ਛਿਆਲੀ ਪੁਆਇੰਟ ਸਤਵੰਜਾ ਪਰਸੈਂਟ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ ਐਸਐਸਐਫ ਟੀਮ ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ।
ਹੁਣ ਤੱਕ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਜਿੱਥੇ ਕਿ ਵੱਖੋ ਵੱਖਰੀ ਸੰਸਥਾਵਾਂ ਵੱਲੋਂ, ਐਨ ਜੀ ਓ ਵੱਲੋਂ, ਅਦਾਕਾਰਾਂ ਵੱਲੋਂ, ਕਲਾਕਾਰਾਂ ਵੱਲੋਂ ਔਰ ਸਰਕਾਰਾਂ ਦੇ ਵੱਲੋਂ ਲਗਾਤਾਰ ਹੀ ਮਦਦ ਕੀਤੀ ਜਾ ਰਹੀ ਹੈ। ਰਾਹਤ ਕਾਰਜ ਲੋਕਾਂ ਨੂੰ ਕਾਫੀ ਜਿਹੜੇ ਕਿ ਲੋੜੀਂਦਾ ਸਮਾਨ ਦਿੱਤਾ ਜਾ ਰਿਹਾ। ਉਸੇ ਤਰ੍ਹਾਂ ਹੀ ਅੱਜ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਸਾਰੀਆਂ ਸੰਸਥਾਵਾਂ ਨੂੰ ਇਕੱਠੇ ਹੋ ਕੇ ਲੰਮੇ ਸਮੇਂ ਤੱਕ ਜਿਹੜੇ ਕਿ ਰਾਹਤ ਕਾਰਜ ਚਲਾਏ, ਉਸ ਲਈ ਬੁਲਾਇਆ ਗਿਆ। ਸੋ ਵਿਚਾਰ ਚਰਚਾ ਹੋਈ। ਸੋ ਸਾਡੇ ਨਾਲ ਅੰਮ੍ਰਿਤਸਰ ਦੇ ਮੇਅਰ ਪਹੁੰਚੇ ਨੇ ਇੱਥੇ, ਉਹਨਾਂ ਵੱਲੋਂ ਵੀ ਵਿਚਾਰ ਚਰਚਾ ਹੋਈ ਹੈ ਔਰ ਕੀ ਗੱਲਬਾਤ ਅੰਦਰ ਹੋਈ ਜਿਹੜਾ ਕਿ ਅੱਜ ਇਕੱਠ ਜਥੇਦਾਰ ਜੀ ਨੂੰ ਬੁਲਾਇਆ।
ਦੇਖੋ, ਜਿਹੜਾ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕ ਨੇ, ਹੜ੍ਹ ਆਏ ਨੇ, ਉਹਨਾਂ ਲਈ ਜਿਹੜੀ ਹੈਗੀ ਰਾਹਤ ਸਮੱਗਰੀਆਂ ਜਿਹੜੀਆਂ ਬਹੁਤ ਸਾਰੀਆਂ ਸੰਸਥਾਵਾਂ, ਐਨ ਜੀ ਓਜ਼ ਜਿਹੜੇ ਨੇ, ਸਭਾਵਾਂ ਜਿਹੜੀਆਂ ਨੇ ਪਹੁੰਚਾ ਰਹੀਆਂ ਨੇ। ਬਹੁਤ ਧਾਰਮਿਕ, ਰਾਜਨੀਤਿਕ ਸਾਰੇ ਜਿਹੜੇ ਨੇ ਲੋਕ ਲੱਗੇ ਨੇ ਉਹਨਾਂ ਤੱਕ ਪਹੁੰਚਾਉਣ ਲਈ। ਔਰ ਉਹ ਉਹਦਾ ਇਹ ਹੋਇਆ ਫਲਸਰੂਪ ਕਿ ਅਜੇ ਤੱਕ ਵੀ ਲੋਕਾਂ ਨੂੰ ਕਿਤੇ ਵੀ ਕੋਈ ਖਾਦ ਸਮੱਗਰੀ ਦੀ ਜਾਂ ਕਿਸੇ ਚੀਜ਼ ਦੀ ਅਜੇ ਤੱਕ ਕੋਈ ਥੋੜ ਨਹੀਂ ਹੋਣ ਦਿੱਤੀ। ਇਹਨਾਂ ਪੰਜਾਬੀਆਂ ਨੇ ਦਿਲ ਖੋਲ੍ਹ ਕੇ ਮਦਦ ਕੀਤੀ ਹੈ। ਔਰ ਇਕੱਲੇ ਪੰਜਾਬੀਆਂ ਨਹੀਂ, ਬਾਹਰਲੀਆਂ ਸੂਬਿਆਂ ਤੋਂ ਵੀ ਕੋਈ ਮੁਸਲਮਾਨ ਵੀਰਾਂ ਨੇ ਵੀ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਸਨ ਉਹਨਾਂ ਤੱਕ ਜਿਹੜਾ ਬਹੁਤ ਸਾਰਾ ਰਾਸ਼ਨ ਕੀ ਜਾਂ ਜੋੜੀ ਜਿਹੜੀਆਂ ਵੀ ਕੋਈ ਦਵਾਈਆਂ ਸੀ ਜਾਂ ਕੱਪੜਾ ਸੀਗਾ ਜਾਂ ਮੰਜੇ ਬਿਸਤਰੇ ਸੀ, ਸਿਲੰਡਰ ਸੀਗੇ, ਟਰੈਕਟਰ ਸੀ, ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਉਹਦੇ ਵਿੱਚ ਇੱਕ ਚੀਜ਼ ਦੀ ਜਿਹੜੀ ਦਿੱਕਤ ਆ ਰਹੀ ਸੀ ਕਿ ਕਈ ਜਗ੍ਹਾ ਤੇ ਸਮਾਨ ਬਹੁਤ ਜ਼ਿਆਦਾ ਪਹੁੰਚ ਰਿਹਾ ਸੀ, ਕਈ ਜਗ੍ਹਾ ਤੇ ਉਹ ਜਿਹੜੀ ਸਮੱਗਰੀ ਪਹੁੰਚ ਨਹੀਂ ਸੀ ਰਹੀ ਪ੍ਰੋਪਰ। ਸੋ ਇਸ ਚੀਜ਼ ਨੂੰ ਰੈਗੂਲੇਟ ਕਰਨ ਲਈ ਕਿ ਇੱਕ ਪਲੇਟਫਾਰਮ ਬਣਾ ਲਈਏ ਜਿੱਥੇ ਜਿੱਥੇ ਜੋ ਜੋ ਚੀਜ਼ ਦੀ ਲੋੜ ਹੈ ਉੱਥੇ ਪਹੁੰਚਾ ਦਿੱਤੀ ਜਾਏ ਔਰ ਇੱਕ ਪਲੇਟਫਾਰਮ ਦੇ ਉੱਤੋਂ ਜਿੱਥੇ ਵੀ ਜ਼ਰੂਰਤ ਹੋਏ ਉੱਥੇ ਜਿਹੜੀ ਹੈਗੀ ਰਾਹਤ ਸਮੱਗਰੀ ਔਰ ਉੱਥੇ ਸਾਡੇ ਕੋਲ ਇਨਪੁਟ ਵੀ ਆ ਜਾਏ ਔਰ ਆਊਟਪੁੱਟ ਵੀ ਦਿੱਤੀ ਜਾਏ ਜੋ ਜੋ ਸਮੱਗਰੀ ਦੀ ਹੈ। ਉਹਦੇ ਕਰਕੇ ਸਾਡੇ ਜਿਹੜੇ ਨੇ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੇ ਇੱਕ ਸਾਰੀਆਂ ਹੀ ਪੰਜਾਬ ਕੀ ਇੰਟਰਨੈਸ਼ਨਲ ਨੈਸ਼ਨਲ ਐਨ ਜੀ ਓਜ਼, ਸਿੰਘ ਸਭਾਵਾਂ, ਜਿਹੜੀਆਂ ਵੀ ਕੋਈ ਮਦਦ ਕਰਨ ਵਾਲੀਆਂ ਸੰਸਥਾਵਾਂ ਸਨ, ਉਹਨਾਂ ਸਾਰਿਆਂ ਦੀ ਇੱਕ ਮੀਟਿੰਗ ਕਰਕੇ ਇਹ ਵੇ ਕਿ ਸਿੱਟਾ ਕੱਢੀਏ ਕਿ ਕਿਸ ਤਰ੍ਹਾਂ ਅਸੀਂ ਹਰ ਕਿਸੇ ਤੱਕ ਜਿਹੜੀ ਠੀਕ ਢੰਗ ਦੇ ਨਾਲ ਰਾਹਤ ਸਮੱਗਰੀ ਜਿਹੜੀ ਪਹੁੰਚਾ ਸਕੀਏ, ਮਦਦ ਕਰ ਸਕੀਏ, ਕਿਉਂਕਿ ਆਉਣ ਵਾਲੇ ਟਾਈਮ ਦੇ ਉੱਤੇ ਹੁਣ ਜਿਵੇਂ ਜਿਵੇਂ ਪਾਣੀ ਉਤਰਨਾ ਸ਼ੁਰੂ ਹੋਇਆ, ਖੇਤਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਫੁੱਟ ਜਿਹੜੀ ਹੈ ਰੇਤ ਔਰ ਮਿੱਟੀ ਜਿਹੜੀ ਜਮ੍ਹਾਂ ਹੋ ਜਾਣੀ ਹੈ। ਉਹਦੇ ਲਈ ਜੇਸੀਬੀਆਂ ਵੀ ਚਾਹੀਦੀਆਂ ਹੋਣਗੀਆਂ, ਟਰੈਕਟਰ ਟਰਾਲੀਆਂ ਵੀ ਚਾਹੀਦੀਆਂ ਹੋਣਗੀਆਂ, ਲੇਬਰ ਵੀ ਚਾਹੀਦੀ ਹੋਏਗੀ, ਵਲੰਟੀਅਰ ਵੀ ਚਾਹੀਦੇ ਹੋਣਗੇ। ਜਿਵੇਂ ਹੁਣ ਉੱਥੇ ਵਿਅ- ਮਨੁ- ਮਨੁੱਖਾਂ ਨੂੰ, ਵਿਅਕਤੀਆਂ ਨੂੰ ਜਿਹੜੀ ਬਿਮਾਰੀ ਦੇ ਵੀ ਚਾਂਸ ਬਹੁਤ ਜ਼ਿਆਦਾ ਨੇ, ਪਸ਼ੂਆਂ 'ਚ ਬਿਮਾਰੀ ਦੇ ਚਾਂਸ ਬਹੁਤ ਜ਼ਿਆਦਾ ਨੇ। ਇਹਨਾਂ ਚੀਜ਼ਾਂ ਲਈ ਵਲੰਟੀਅਰਲੀ ਜਿਹੜਾ ਹੈਗਾ ਬਹੁਤ ਸਾਰੀ ਜ਼ਰੂਰਤ ਡਾਕਟਰਾਂ ਦੀ ਵੀ ਪਏਗੀ, ਦਵਾਈਆਂ ਦੀ ਵੀ ਪਏਗੀ, ਚਾਰੇ ਦੀ ਵੀ ਪਸ਼ੂਆਂ ਦੇ ਪਏਗੀ। ਔਰ ਇਹ ਇਹਨਾਂ ਚੀਜ਼ਾਂ ਨੂੰ ਰੈਗੂਲੇਟ ਕਰਨ ਲਈ ਅੱਜ ਇਹ ਜਿਹੜੀ ਮੀਟਿੰਗ ਬੁਲਾਈ ਗਈ ਇੱਕ ਪਲੇਟਫਾਰਮ ਤੇ, ਮੈਂ ਸਮਝਦਾ ਇਹ ਬਹੁਤ ਵਧੀਆ ਗੱਲ ਹੈ, ਉਹਦੇ ਚੰਗੇ ਉਪਰਾਲੇ ਨਿਕਲਣਗੇ, ਕਿਉਂਕਿ ਸਰਕਾਰਾਂ ਆਪਣੀ ਜਗ੍ਹਾ ਤੇ ਬਹੁਤ ਜ਼ਿਆਦਾ ਕੰਮ ਕਰ ਰਹੀਆਂ ਨੇ, ਜਿਹੜੀਆਂ ਸੁਸਾਇਟੀਆਂ ਨੇ ਬਹੁਤ ਕੰਮ ਕਰ ਰਹੀਆਂ ਨੇ। ਇਹ ਅਗਲੇ ਦਿਨਾਂ ਦੇ ਵਿੱਚ ਦਿੱਕਤਾਂ ਕਈ ਕਿਸਮ ਦੀਆਂ ਹੋਰ ਆ ਜਾਣੀਆਂ, ਜਿਵੇਂ ਸਰਕਾਰਾਂ ਨੇ ਵੀਹ ਵੀਹ ਹਜ਼ਾਰ ਰੁਪਈਆ ਜਿਹੜਾ ਪਰ ਏਕੜ ਦਾ ਜਿਹੜਾ ਉਹਨਾਂ ਅਨਾਉਂਸ ਕੀਤਾ, ਲੇਕਿਨ ਉਹਦੀਆਂ ਗਰਦੌਰੀਆਂ ਲਈ ਦਿੱਕਤ ਆ ਜਾਣੀ ਹੈ, ਕਿਉਂਕਿ ਹੁਣ ਮਿੱਟੀ ਔਰ ਰੇਤ ਜੰਮਣ ਕਰਕੇ ਨਿਸ਼ਾਨਦੇਹੀਆਂ ਖਤਮ ਹੋ ਗਈਆਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਵੀ ਦਿੱਕਤਾਂ ਆਉਣੀਆਂ। ਸੋ ਇਹ ਵਧੀਆ ਉਪਰਾਲਾ ਹੈ ਕਿ ਸਾਰੇ ਇਕੱਠੇ ਹੋ ਕੇ ਜਿੱਥੇ ਜਿੱਥੇ ਜੋ ਜੋ ਜ਼ਰੂਰਤ ਹੈ, ਉੱਥੇ ਉੱਥੇ ਜਿਹੜੀ ਉਹ ਜ਼ਰੂਰਤ ਮੁਹੱਈਆ ਕਰਵਾਈ ਜਾਏ।
ਬਿਲਕੁਲ ਜੀ, ਪਿੰਡਾਂ ਦੇ ਵਿੱਚ ਬਰਸਾਤਾਂ ਦੇ ਨਾਲ ਤਾਂ ਕਾਫੀ ਜਿਹੜਾ ਨੁਕਸਾਨ ਹੋਇਆ ਔਰ ਅ, ਲੋਕਾਂ ਐਨਜੀਓ ਸੰਸਥਾਵਾਂ ਵੱਲੋਂ ਰਾਹਤ ਵੀ ਦਿੱਤੀ ਜਾ ਰਹੀ ਹੈ, ਪਰ ਸ਼ਹਿਰੀ ਖੇਤਰ ਦੀ ਗੱਲ ਇਹ ਵੱਖ-ਵੱਖ ਕਲੋਨੀਆਂ ਨੇ ਜਿੱਥੇ ਕਿ ਕਈ ਬਾਲੇ ਛੱਤਾਂ ਦੇ ਲੋਕ ਰਹਿੰਦੇ ਸੀ, ਬਰਸਾਤ ਦੇ ਨਾਲ ਉਹਨਾਂ ਦੇ ਜਿਹੜੀਆਂ ਕਿ ਛੱਤਾਂ ਵੀ ਡਿੱਗੀਆਂ ਨੇ, ਉਹਦੇ ਲਈ ਅੰਮ੍ਰਿਤਸਰ ਨਗਰ ਨਿਗਮ ਦੇ ਕੋਲ ਵੱਲੋਂ ਕੁਝ ਰਾਹਤ ਦਿੱਤੀ ਜਾ ਰਹੀ ਹੈ?
ਬਿਲਕੁਲ, ਸਾਡੇ ਕੋਲ ਜਿਹੜੀਆਂ ਵੀ ਇਹੋ ਜਿਹੇ ਨੇ ਬਾਲਿਆਂ ਦੀਆਂ ਛੱਤਾਂ ਨੇ, ਇਹ ਅੱਜ ਨਹੀਂ, ਆਲਰੇਡੀ ਜਿਹੜੀ ਹੈ ਬੜੇ ਤਕਰੀਬਨ ਪਿਛਲੇ ਕਈ ਸਾਲਾਂ ਤੋਂ ਜਿਹੜੀ ਸਕੀਮ ਚੱਲ ਰਹੀ ਹੈ। ਜਿਹੜੀਆਂ ਵੀ ਇਹੋ ਜਿਹੀਆਂ ਹੈਗੀਆਂ ਨੇ, ਉਹਦੇ ਲਈ ਸਰਕਾਰ ਵੱਲੋਂ ਜਿਹੜਾ ਅਸੀਂ ਕਾਰਪੋਰੇਸ਼ਨ ਜਿਹੜੀ ਹੈ ਸੈਂਟਰ ਸਰਕਾਰ ਦੇ ਫੰਡਸ ਨੇ, ਉਹਦੇ ਲਈ ਜਿਹੜਾ ਹੈਗਾ ਆਲਰੇਡੀ ਅਸੀਂ ਫਾਰਮ ਭਰ ਕੇ ਉਹਨਾਂ ਨੂੰ ਜਿਹੜਾ ਆਲਰੇਡੀ ਮੁਹੱਈਆ ਕਰਵਾਉਂਦੇ ਹਾਂ ਉਹਨਾਂ ਲਈ ਮਦਦ, ਉਹਨਾਂ ਨੂੰ ਰੈਨੋਵੇਟ ਕਰਨ ਲਈ, ਉਹਨਾਂ ਦੀਆਂ ਛੱਤਾਂ ਬਦਲਣ ਲਈ। ਇਹ ਆਲਰੇਡੀ ਸਕੀਮ ਹੈ, ਜਿਹੜਾ ਵੀ ਆਏਗਾ welcome ਹੈ, ਜਿੱਥੇ ਵੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ ਜੀ।
ਬਿਲਕੁਲ ਜੀ, ਤੁਸੀਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਹੀ ਗਰਾਊਂਡ ਲੈਵਲ ਤੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹੋ ਔਰ ਸਰਕਾਰ ਵੱਲੋਂ ਵੀ ਜਿਹੜਾ ਕਿ ਵਧੀਆ ਜਿਹੜੇ ਕਾਰਜ ਕੀਤੇ ਗਏ ਨੇ, ਕਿਵੇਂ ਦੇਖਦੇ ਹੋ? ਕਿਉਂਕਿ ਅ, ਹੁਣ ਤਾਂ ਪਾਣੀ ਉਤਰ ਗਿਆ, ਲੋੜ ਹੁਣ ਪੈਣੀ ਹੈ ਔਰ ਅਜੇ ਵੀ ਲੋਕ ਕਈ ਹੈਗੇ ਨੇ ਜਿਹੜੇ ਮੁਸ਼ਕਲ ਦੇ ਵਿੱਚ ਨੇ, ਉਹਨਾਂ ਲਈ ਤੁਸੀਂ ਹੁਣ ਵੀ ਜਿਹੜਾ ਕਿ ਉਪਰਾਲਾ ਕਰ ਰਹੇ ਹੋ।
ਦੇਖੋ, ਮੁਸ਼ਕਲਾਂ ਤੇ ਦੇਖੋ, ਮੈਂ ਇੱਕ ਚੀਜ਼ ਦੇਖੀ ਹੈ ਜਾ ਕੇ ਗਰਾਊਂਡ ਲੈਵਲ ਤੇ, ਜਿਨ੍ਹਾਂ ਕਿਸਾਨਾਂ ਦੀ, ਜਿਨ੍ਹਾਂ ਜ਼ਿਮੀਂਦਾਰਾਂ ਦੀ ਬਹੁਤ ਵੱਡੇ ਨੁਕਸਾਨ ਹੋਏ, ਜ਼ਮੀਨ ਦਾ ਨੁਕਸਾਨ ਹੋ ਗਿਆ, ਡੰਗਰਾਂ ਦਾ ਨੁਕਸਾਨ ਹੋ ਗਿਆ, ਉਹਨਾਂ ਨੇ ਤੂੜੀ ਜਮ੍ਹਾਂ ਕੀਤੀ ਸੀ, ਉਹਨਾਂ ਪਸ਼ੂ ਚਾਰਾ ਜਮ੍ਹਾਂ ਕੀਤਾ ਸੀ, ਕਈ ਇਹੋ ਜਿਹੀਆਂ ਚੀਜ਼ਾਂ ਨੇ, ਉਹ ਸਾਰਾ ਹੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਲੇਕਿਨ ਉਹਨਾਂ ਵੀਰਾਂ, ਉਹਨਾਂ ਭੈਣ ਭਰਾਵਾਂ ਦੇ, ਉਹਨਾਂ ਮਾਤਾਵਾਂ ਦੀ ਮੈਂ ਅੱਖ ਦੇ ਵਿੱਚ ਕਿਤੇ ਅੱਥਰੂ ਨਹੀਂ ਵੇਖਿਆ। ਉਹਨਾਂ ਨੇ ਇੱਕੋ ਕਿਹਾ ਕਿ ਅਕਾਲ ਪੁਰਖ ਦਾ ਭਾਣਾ ਹੈ, ਆਪਾਂ ਫੇਰ ਠੀਕ ਹੋ ਜਾਵਾਂਗੇ, ਪ੍ਰਮਾਤਮਾ ਨੇ ਜੇ ਇਹ ਦਿਨ ਵਿਖਾਏ ਨੇ, ਕੋਈ ਨਹੀਂ, ਅਸੀਂ ਠੀਕ ਹੋਵਾਂਗੇ। ਕਿਉਂਕਿ ਪੰਜਾਬ ਇੱਕ ਐਸਾ ਸੂਬਾ ਹੈ ਕਿ ਜਿੱਥੇ ਇਹੋ ਜਿਹੇ ਤਕਲੀਫਾਂ ਆਉਂਦੀਆਂ ਰਹੀਆਂ ਨੇ ਔਰ ਦੇ ਰਹੇ ਚੜ੍ਹਦੀ ਕਲਾ 'ਚ ਨੇ।
ਹਮੇਸ਼ਾ ਚੜ੍ਹਦੀ।
ਔਰ ਚੜ੍ਹਦੀ ਕਲਾ ਦਾ ਪ੍ਰਤੀਕ ਅੱਜ ਹਰ ਬੰਦਾ ਜਿਹੜਾ ਜਿੱਥੋਂ ਤੱਕ ਜਿਹਨੂੰ ਜੋ ਜ਼ਰੂਰਤ ਸੀ ਉੱਥੋਂ ਤੱਕ ਪਹੁੰਚਾਈ ਗਈ। ਅੱਜ ਇਹ ਨਹੀਂ ਕਹਿ ਸਕਦਾ ਹੜ੍ਹ ਪੀੜਤ ਇਲਾਕਿਆਂ 'ਚ ਮੈਂ ਕੋਈ ਇਹ ਨਹੀਂ ਵੇਖਿਆ ਕਿ ਬਈ ਮੈਨੂੰ ਇਹ ਚੀਜ਼ ਚਾਹੀਦੀ ਸੀ, ਕੋਈ ਅਨਾਜ ਚਾਹੀਦਾ ਸੀ ਜਾਂ ਕੱਪੜਾ ਚਾਹੀਦਾ ਸੀ ਜਾਂ ਮੰਜਾ ਬਿਸਤਰਾ ਚਾਹੀਦਾ ਸੀ ਕਿ ਮੈਨੂੰ ਜਿਹੜਾ ਮੁਹੱਈਆ ਨਹੀਂ ਹੋਇਆ। ਅੱਜ ਹਰ ਚੀਜ਼ ਮੁਹੱਈਆ ਹੋਈ ਏ। ਮੈਂ ਫਖਰ ਹੈ ਮੈਨੂੰ ਪੰਜਾਬੀਆਂ ਦੇ, ਪੰਜਾਬ ਤੇ ਆਪਣੇ ਇਹ ਮਾਣ ਹੈ ਕਿ ਜਿਹਦੀ ਅੱਖ ਦੇ ਵਿੱਚ ਕੋਈ ਅੱਥਰੂ ਨਹੀਂ ਹੈਗਾ, ਪ੍ਰਮਾਤਮਾ ਦਾ ਭਾਣਾ ਮੰਨ ਕੇ ਚੜ੍ਹਦੀ ਕਲਾ 'ਚ ਨੇ। ਔਰ ਆਉਣ ਵਾਲੇ ਟਾਈਮ ਤੇ ਵੀ ਮੈਨੂੰ ਪਤਾ ਕਈ, ਕਿਉਂਕਿ ਪੰਜਾਬ ਏ ਕਈ ਵਾਰੀ ਹੜ੍ਹਿਆ ਤੇ ਕਈ ਵਾਰੀ ਖੜਿਆ ਔਰ ਬਹੁਤ ਜਲਦੀ ਆਪਣੇ ਪੈਰਾਂ ਤੇ ਖੜਾ ਹੋ ਜਾਏਗਾ। ਐਤਕਾਂ ਜਿੰਨੀ ਕੁ ਲੋਕਾਂ ਨੇ ਮਦਦ ਕੀਤੀ ਹੈ, ਜਿੰਨਾ ਕੁ ਦਰਦ ਹੈ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋ- ਲੋਕਾਂ ਤੱਕ ਪਹੁੰਚਿਆ ਕਿ ਕੀ ਤਕਲੀਫਾਂ ਆਈਆਂ ਨੇ ਔਰ ਹਰ ਕੋਈ ਬੰਦਾ ਜਿੰਨੀ ਜਿਹਦੀ ਸਮਰੱਥਾ ਸੀ ਉਹ ਜਾ ਕੇ ਲੋਕਾਂ ਲਈ ਜਿਹੜਾ ਉਹ ਖੜਿਆ ਦਾ।
ਬਿਲਕੁਲ।
ਸੋ ਮੈਨੂੰ ਉਮੀਦ ਹੈ ਕਿ ਪੰਜਾਬ ਜਲਦੀ ਆਪਣੇ ਪੈਰਾਂ ਤੇ ਫਿਰ ਮੁੜ ਖੜਾ ਹੋ ਜਾਏ।
ਬਿਲਕੁਲ ਜੀ। ਸੋ ਅੰਮ੍ਰਿਤਸਰ ਦੇ ਮੇਅਰ ਜਿਹੜੇ ਕਿ ਫਖਰ ਕਰਦੇ ਨੇ ਪੰਜਾਬ ਦੇ ਲੋਕਾਂ ਤੇ, ਕਿਉਂਕਿ ਪੰਜਾਬ ਜੇ ਪਹਿਲਾਂ ਡਿੱਗਿਆ ਤਾਂ ਮੁੜ ਖੜਾ ਹੋਇਆ, ਸੋ ਚੜ੍ਹਦੀ ਕਲਾ ਵਾਲਾ ਪੰਜਾਬ ਹੈ। ਅੱਜ ਮੀਟਿੰਗ ਦੇ ਲਈ ਜਿਹੜੀ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਰੱਖੀ ਗਈ ਸੀ, ਉਸ ਦੇ ਵਿੱਚ ਵਿਚਾਰ ਵਟਾਂਦਰਾ ਕਰਨ ਲਈ ਪਹੁੰਚੇ ਸਨ। ਸੋ ਅੰਮ੍ਰਿਤਸਰ ਦੇ ਮੇਅਰ ਵੱਲੋਂ ਲੋਕਾਂ ਲਈ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਗਈ ਹੈ ਔਰ ਹਰ ਜਿਹੜੇ ਕਿ ਲੋਕ ਮੁਸ਼ਕਲਾਂ ਦੇ ਵਿੱਚ ਨੇ ਉਹਨਾਂ ਦਾ ਸਾਥ ਦਿੱਤਾ ਗਿਆ। ਸੋ ਗਰਾਊਂਡ ਲੈਵਲ ਤੇ ਵੀ ਜਾ ਕੇ ਉਹਨਾਂ ਦੇ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਗਈ ਸੀ। Dainik Savera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।